ਨਾਮ ਮੇਰਾ ਭਾਜੀ ਮਣੀ।
ਕਿੱਥੋਂ ਆਏ ਜੀ?
ਆਪਾਂ ਅੰਮ੍ਰਿਤਸਰ ਛੇਹਰਟੇ ਤੋਂ।
ਇਹ ਵੀਰ ਮਨੀ ਜੀ, ਜਿਵੇਂ ਜਿਵੇਂ ਮੌਸਮ ਦਾ ਪਾਰਾ ਵੱਧਦਾ ਜਾ ਰਿਹਾ, ਕਿੰਨੀ ਕੁ ਰਾਹਤ ਮਿਲੀ ਸੀ ਅੱਜ?
ਭਾਜੀ, ਰਾਹਤ ਇਹ ਵੀ ਥੋੜਾ ਟੈਂਪਰੇਚਰ ਦਾ ਫਰਕ ਪੈਂਦਾ ਜੀ।
ਜੀ।
ਤੇ ਟੈਂਪਰੇਚਰ ਤੋਂ ਬਿਨਾਂ ਜਿੱਦਾਂ ਕਿ ਟੈਂਪਰੇਚਰ ਪੰਤਾਲੀ ਛਿਆਲੀ ਡਿਗਰੀ ਪਹੁੰਚ ਰਿਹਾ।
ਭਾਜੀ ਆ ਤੁਹਾਡੇ ਪੈਸਿਆਂ ਤੋਂ ਆਇਆ ਜੇ।
ਹਾਂ, ਉਹ ਨਹੀਂ, ਸਹੀ ਸਹੀ।
ਇਹ ਮੇਰਾ ਨਾਮ ਜੀ ਅਰੁਸ਼ੀ ਅਹੂਜਾ, ਅਸੀਂ ਬਿਆਸ ਤੋਂ ਜੀ। ਇਹ ਬਹੁਤ ਵਧੀਆ ਵਾਟਰ ਪਾਰਕ ਹੈ, ਫ- ਬੱਚੇ ਫੁੱਲ ਇੰਜੋਏ ਕਰ ਰਹੇ ਨੇ।
ਜੀ।
ਗਰਮੀਆਂ 'ਚ ਛੁੱਟੀਆਂ 'ਚ ਆਓ ਤੇ ਫੁੱਲ ਇੰਜੋਏ ਕਰੋ।
ਬਹੁਤ ਸਾਰੇ ਫੈਮਲੀਆਂ ਨੇ ਜਿਹੜੀਆਂ ਠੰਡ ਅ, ਠ- ਅ, ਰਾਹਤ ਪਾਉਣ ਲਈ ਹਿਮਾਚਲ ਜਾ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਜੋ ਫੈਮਲੀਆਂ, ਅਸੀਂ ਤੇ ਕਹਿੰਦੇ ਹਿਮਾਚਲ 'ਚ ਇਸ ਵਾਰੀ ਹਿਮਾਚਲ 'ਚ ਵੀ ਬਹੁਤ ਗਰਮੀ ਪੈ ਰਹੀ ਆ, ਇਸ ਕਰਕੇ ਇੱਥੇ ਆਓ ਤੇ ਇਹਦਾ ਸਨ ਸਿਟੀ ਦਾ ਮਜ਼ਾ ਉਠਾਓ।
ਇਹ ਤੁਸੀਂ ਫੈਮਿਲੀ ਨਾਲ ਆਏ ਜੀ?
ਹਾਂਜੀ, ਫੈਮਿਲੀ ਨਾਲ ਆਏ ਜੀ।
ਤਾਂ ਕਿੰਨਾ ਜਿਹਾ ਇੰਜੋਏ ਹੋ ਰਿਹਾ?
ਫੁੱਲ ਇੰਜੋਏ ਕਰ ਰਹੇ ਆ, ਅਸੀਂ ਸਵੇਰ ਤੋਂ ਆਏ ਹੋਏ ਆ ਸਾਢੇ ਦਸ ਵਜੇ ਤੋਂ।
ਮੈਮ, ਤਾਪਮਾਨ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਕੀ ਉਪਾਅ ਕੀਤੇ ਜਾ ਰਹੇ ਨੇ ਗਰਮੀ ਦੇ ਬਚਣ?
ਇਹ ਉਪਾਅ ਇਹੋ ਹੀ ਆ, ਵਾਟਰ ਪਾਰਕ ਆਓ ਤੇ ਇਹਦਾ ਫਾਇਦਾ ਚੁੱਕੋ ਵਾਟਰ ਪਾਰਕ ਦਾ।